ਖਾਟੂ ਨਰੇਸ਼ ਕੀ ਜੈ। Happy Teej, all of you my friends, happy Teej. ਬੱਲੇ ਨੀ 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 ਬੱਲੇ ਨੀ, ਆਏ ਨੀ ਆਏ ਨੀ ਆਏ ਨੀ ਆਏ ਨੀ, ਹੈਪੀ ਤੀਜ। ਖਾਟੂ ਨਰੇਸ਼ ਕੀ ਜੈ, ਕੀ ਜੈ।
A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਤੀਆਂ ਦੇ ਦਿਨ ਚੱਲ ਰਹੇ ਨੇ, ਸਾਵਣ ਦਾ ਮਹੀਨਾ ਚੱਲ ਰਿਹਾ ਹੈ। ਵੱਖ-ਵੱਖ ਥਾਵਾਂ ਤੇ ਤੀਆਂ ਦਾ ਤਿਉਹਾਰ ਬੀਬੀਆਂ, ਭੈਣਾਂ ਅਤੇ ਲੜਕੀਆਂ ਦੇ ਵੱਲੋਂ ਮਨਾਇਆ ਜਾ ਰਿਹਾ ਹੈ। ਸੋ ਖਾਟੂ ਸ਼ਾਮ ਜੀ ਦਾ ਮੰਦਿਰ ਜੋ ਵਾਰਡ ਨੰਬਰ ਚੌਦਾਂ ਦੇ ਵਿੱਚ ਹੈ, ਸੋ ਇੱਥੇ ਵੀ ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ, ਕੀਰਤਨ ਕੀਤਾ ਗਿਆ ਹੈ ਅਤੇ ਨੱਚ ਟੱਪ ਕੇ, ਬੋਲੀਆਂ ਪਾ ਕੇ ਗਿੱਧਾ ਵੀ ਇੱਥੇ ਪਾਇਆ ਹੈ। ਤੇ ਆਓ ਆਪਾਂ ਗੱਲਬਾਤ ਕਰਦੇ ਹਾਂ ਅਤੇ ਤੁਹਾਨੂੰ ਇਹ ਸਾਰੀਆਂ ਝਲਕੀਆਂ ਵੀ ਦਿਖਾਉਂਦੇ ਹਾਂ।
ਨਾ ਵੀ ਬੱਗਾ ਫਿੱਕੀ ਗੁਲਾਬੀ, ਤੇਰੇ ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ। ਥਾਣੇਦਾਰ ਨੂੰ ਵਿਆਹਾਂ ਦੇ ਦਿਓ ਰਾ ਮੇਰੀ ਭੈਣ ਸ਼ਕੀਨਾ, ਥਾਣੇਦਾਰ ਨੂੰ ਵਿਆਹਾਂ।
ਸੋਹਣੇ ਸੋਹਣੇ ਸੂਟ ਸਵਾਵਾਂ, ਛੱਡ ਟੂੰਬਾਂ ਦਾ ਪਾਵਾਂ ਦਿਓਰ ਹਰਾਮੀ ਦੇ।
ਉਹ ਬੋਲੇ ਨੀ ਪੰਮੀ ਹਾਂ ਬੋਲੇ, ਉਹ ਬੋਲੇ ਨੀ ਪੰਮੀ ਹਾਂ ਬੋਲੇ। ਪੇਕੇ ਜਾ ਕੇ ਉਹ ਤੇਰੇ ਦੇਹ ਨੂੰ ਵੇ ਮੈਂ ਕਿਤੇ ਨਾ ਜਾਣਦੀ, ਉਹ ਤੇਰੇ ਦੇਹ ਨੂੰ ਵੇ ਮੈਂ ਕਿਤੇ ਨਾ ਜਾਣਦੀ, ਤੇਰਾ ਮੇਰਾ ਬਣਦਾ ਨਾ ਮੇਲ ਹੁੰਦੀ।
ਤੈਨੂੰ ਮੋਗੇ ਦੀ ਮੰਡੀ ਤੇ
ਬਾਜ ਲੋ ਬਾਜ ਬਾਜ ਬਾਜ। ਹੁੱਲ ਗਈ ਹੁੱਲ ਗਈ ਹੁੱਲ ਗਈ ਵੇ,
ਮਾਰ ਵੇ ਚੁਬਾਰਾ ਤੇਰਾ ਭੁੱਲ ਗਈ ਵੇ,
ਸਿੱਟੀ ਮਾਰ ਵੇ, ਸਿੱਟੀ ਮਾਰ ਵੇ,
ਹੁਣ ਢੋਲ ਭੁੱਲ ਗਿਆ।
ਤੇਰਾ ਭੁੱਲ ਗਈ ਵੇ, ਸਿੱਟੀ ਮਾਰ ਵੇ ਚਵਾਰਾ ਤੇਰਾ ਭੁੱਲ ਗਈ ਵੇ, ਸਿੱਟੀ ਮਾਰ ਵੇ ਚਵਾਰਾ ਤੇਰਾ। ਅੱਧੀ ਰਾਤੀ ਸੁੱਤੀ ਪਈ ਦਾ ਪ੍ਰਗਟ ਕਰ ਗਿਆ, ਅੱਧੀ ਰਾਤੀ ਸੁੱਤੀ ਪਈ ਦਾ ਪ੍ਰਗਟ ਕਰ ਗਿਆ। ਜਦ ਮੰਜੇ ਤੇ ਥੱਲੇ ਵੇਖਿਆ ਬੈਠਾ ਕੋਈ ਕਹਿੰਦਾ ਨਹੀਂ ਜਾਂਦਾ ਕੌਣ। ਉਹ ਬੱਲੇ ਬੱਲੇ ਸ਼ਾਵਾ ਸ਼ਾਵਾ, ਉਹ ਬੱਲੇ ਬੱਲੇ ਉਹ ਸ਼ਾਵਾ ਸ਼ਾਵਾ, ਉਹ ਬੱਲੇ ਬੱਲੇ ਨੀ ਕਿਸਮ ਸਹੇਲੀਆਂ ਨੱਚਦੀਆਂ, ਉਹ ਬੱਲੇ ਬੱਲੇ ਉਹ ਸਾਰੀਆਂ ਸਹਿ। ਉਹਨਾਂ ਨੇ ਕਹਿਣਾ ਕਿਤੇ ਮੈਨੂੰ ਕਹਿ ਰਹੇ ਜ਼ਿਆਦਾ ਇਹ ਜ਼ਿਆਦਾ। ਉਹ ਗੋਰੇ ਗੋਰੇ ਕੁੱਜੇ ਵਿੱਚ ਪਈ ਮੈਂ ਜਵਾਨੀਆਂ, ਆਏ ਮੇਰੇ ਹਾਣੀਆਂ।
ਇਹੋ ਜੀਆਂ ਇਹੋ ਜੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ, ਇਹੋ ਜੀਆਂ ਆਂਦੇ ਸਾਲ ਫੇਰ ਤੂੰ ਬੁਲਾਵੀਂ ਬਾਬਾ ਨਾਨਕਾ। ਉਹ ਸੌਣ ਦੀ ਚੜੀ ਨੀ ਲੱਗੀ, ਸੌਣ ਦੀ ਚੜੀ, ਮੈਂ ਵੀ ਘੋੜਾ ਕੋਠੇ ਤੂੰ ਵੀ ਛੱਤ ਤੇ ਚੜੀ। ਮੈਂ ਵੀ ਘੋੜਾ ਕੋਠੇ ਤੂੰ ਵੀ ਛੱਤ ਤੇ ਚੜੀ, ਮੇਰੇ ਦਿਲ ਵਿੱਚ ਪਿਆਰ। ਸੌਣ ਦੀ ਚੜੀ ਦੇ ਵਿੱਚ ਤੇਰੇ ਨਾਲ ਨੱਚਣੇ ਨੂੰ। ਆਓ ਬੋਲੀ ਬਾਬਾ। ਆ ਫੋਨ ਫੜਾ ਦੋ ਕਹੇਗਾ ਨੱਚਦੀ ਦੇ ਨਾਲ ਇੱਕ ਮੋਢਾ ਜਿਹਾ ਮਾਰ ਕੇ, ਉਹ ਉੱਤੋਂ ਦੀ ਗਿਆਰਾਂ ਨੋਟ ਸੌ ਸੌ ਦੇ ਮਾਰ ਕੇ। ਅਰੇ ਕੀ ਆਇਆ? ਉਹ ਵੀ ਨਾ ਵਿੱਚ ਤੇਰਾ ਪਿਆਰ ਹੀ ਬਤੇਰਾ, ਉਹ ਵੀ ਨਾ ਵਿੱਚ ਤੇਰਾ ਪਿਆਰ ਹੀ ਬਤੇਰਾ, ਸਾਡੀ ਮੰਨ ਲੈ ਤੂੰ ਆਪਣੀ ਮਨਾ ਲੈ। ਉਹ ਇੱਕੋ ਤੇਰਾ ਲੱਖ ਵਰਗਾ, ਉਹ ਬਾਕੀ ਮੋੜ ਕੇ ਜੇਬ ਵਿੱਚ ਪਾ ਲੈ। ਹਾਂ।
ਪਾ ਲਓ।
ਹੋ ਬੀਬਾ ਝੂਮ ਝੂਮ ਕੇ ਨੱਚਦੀਆਂ ਨੇ।
ਹਾਂਜੀ, ਆਪਣਾ ਕੀ ਨਾਂ ਹੈ ਜੀ?
जी, मेरा नाम शोभना माथुर है।
ਜੀ, ਅੱਜ ਜੋ ਖਾਟੂ ਸ਼ਾਮ ਜੀ ਦਾ ਮੰਦਿਰ ਹੈ, ਇੱਥੇ ਤੁਸੀਂ ਕੀਰਤਨ ਕਰਕੇ ਅਤੇ ਬਾਅਦ ਦੇ ਵਿੱਚ ਨੱਚ ਟੱਪ ਕੇ ਮਤਲਬ ਕਿ ਤੀਆਂ ਦਾ ਤਿਉਹਾਰ ਮਨਾਇਆ।
जी।
ਇਹ ਤੀਆਂ ਦਾ ਤਿਉਹਾਰ ਹੈ, ਕਿਉਂ ਮਨਾਇਆ ਜਾਂਦਾ ਮਤਲਬ?
देखो जी, ये शिव और पार्वती के लिए मनाया जाता है। पार्वती माँ ने हमारे एक सौ आठ जन्म लिए तब शिव जी को पाया। इस दिन आ, पा- भोले शंकर जी ने शिव जी को प्रस्ताव, शादी का प्रस्ताव मंजूर किया ਸੀ कि ਹੁਣ शिव और पार्वती इस दिन मिले थे, तो इस करके ये त्यौहार मनाया जाता है। ये त्यौहार कुंवारी कन्याएं भी मनाती हैं, सुहागनें मनाती हैं, जो व्रत रह के अपने पति के लिए दीर्घायु की अ, प्रार्थना करती हैं।
ਜੀ।
कुंवारी कन्याएं जो हैं वो करती है कि ਮੈਨੂੰ अच्छा वर मिले, ਤਾਂ ਕਰਕੇ ਇਹ ਤਿਉਹਾਰ ਮਨਾਇਆ ਜਾਂਦਾ ਹੈ।
ਅੱਛਾ ਜੀ।
ਹਾਂਜੀ।
ਸੋ ਜਿਹੜਾ ਕਹਿੰਦੇ ਆ ਕਿ ਵੀ ਵਿਆਹ ਤੋਂ ਬਾਅਦ ਕੁੜੀ ਸਾਉਣ ਕੱਟਣ ਆਉਂਦੀ ਹੈ ਪੇਕੇ ਪਿੰਡ, ਉੱਥੇ ਮਨਾਏ ਜਾਂਦੇ ਆ।
ਨਹੀਂ, ਉੱਥੇ ਵੀ ਮਨਾਇਆ ਜਾਂਦਾ ਹੈ ਕਿ ਕੁਆਰੇ ਆਪਣੇ ਪੇਕੇ ਵੀ ਮਨਾਇਆ ਜਾਂਦਾ ਹੈ, ਸਹੁਰੇ ਵੀ ਮਨਾਇਆ ਜਾਂਦਾ ਹੈ, ਦੋਨੋਂ ਪਾਸੇ ਮਨਾਇਆ ਜਾਂਦਾ ਹੈ।
ਜੀ
ਇਹ ਖੁਸ਼ੀਆਂ ਦਾ ਤਿਉਹਾਰ ਹੈ ਜੀ।
ਜੀ। ਖੁਸ਼ੀਆਂ ਦਾ ਤਿਉਹਾਰ, ਹਰਿਆਲੀ ਦਾ ਤਿਉਹਾਰ ਹੈ ਸਾਉਣ।
ਹਰਿਆਲੀ ਹਰਿਆਲੀ ਦੇ ਸਾਵਣ ਦਾ ਮਨੀਆ ਹਰਿਆਲੀ ਦਾ ਤਿਉਹਾਰ ਹੈ। ਤਾਂ ਹੀ ਦੇਖੋ ਸਾਡੇ ਅਸੀਂ ਹਰੇ ਹਰੇ ਪਹਿਨ ਕਰ ਆਏ ਜੀ।
ਵਾਹ ਜੀ ਵਾਹ, ਵਾਹ ਜੀ ਵਾਹ।
ਹਰਿਆਲੀ ਜੀ, ਤਾਂ ਹੀ ਕਰਕੇ ਤਿਉਹਾਰ ਹੈ ਜੀ।
ਅੱਛਾ ਜੀ, ਓਕੇ
ਜੀ, ਬੜੀ ਖੁਸ਼ੀਆਂ ਨਾਲ, ਬੜੇ ਆਨੰਦ ਨਾਲ ਮਨਾਇਆ ਜਾਂਦਾ ਹੈ ਜੀ।
ਜੀ, ਠੀਕ ਹੈ।
ਹਾਂਜੀ ਹਾਂਜੀ।
ਧੰਨਵਾਦ।
So much, thank you. Happy Teej, happy Teej.
ਕੀ ਨਾਮ ਹੈ ਜੀ ਤੁਹਾਡਾ?
ਸਰੋਜ।
ਜੀ, ਸੋ ਅੱਜ ਤੀਆਂ ਮਨਾਈਆਂ, ਬੜੀਆਂ ਨੱਚ ਟੱਪ ਕੇ ਤੁਸੀਂ ਖੁਸ਼ੀਆਂ ਮਨਾਈਆਂ ਨੇ। ਤੀਆਂ ਦਾ ਜਿਹੜਾ ਤਿਉਹਾਰ ਹੈ, ਮਤਲਬ ਕਿ ਕਿਉਂ ਮਨਾਇਆ ਜਾਂਦਾ ਹੈ?
ਤੀਆਂ ਦਾ ਤਿਉਹਾਰ ਸਾਵਣ ਦੇ ਮਹੀਨੇ 'ਚ ਮਨਾਇਆ ਜਾਂਦਾ ਹੈ।
ਜੀ
ਜਿਵੇਂ ਲੜਕੀਆਂ ਜਿਨ੍ਹਾਂ ਦੀ ਮੈਰਿਜ ਹੁੰਦੀ ਹੈ, I think ਉਹ ਸਾਵਣ ਦੇ ਮਹੀਨੇ 'ਚ ਪੇਕੇ ਸਸੁਰਾਲ 'ਚ ਨਹੀਂ ਰਹਿੰਦੀਆਂ, ਉਹ ਪੇਕੇ ਰਹਿੰਦੀਆਂ ਉਸ ਟਾਈਮ 'ਚ, ਔਰ ਸਾਰੀ ਫਰੈਂਡਸ ਇਕੱਠੀਆਂ ਹੋ ਕੇ ਇੰਜੋਏ ਕਰਦੇ ਹੈ ਸਭ, ਪੀਂਘਾਂ ਪਾਉਂਦੀਆਂ,
ਜੀ ਜੀ
ਨੱਚਦੀਆਂ ਟੱਪਦੀਆਂ, ਖੁਸ਼ ਰਹਿੰਦੀਆਂ, ਮਤਲਬ ਉੱਥੇ ਮਨਾਇਆ ਜਾਂਦਾ, ਉਹਨਾਂ ਦੇ ਪੇਕੇ ਘਰ 'ਚ ਮਨਾਇਆ ਜਾਂਦਾ।
ਜੀ। ਸੋ ਅੱਜ ਕੱਲ੍ਹ ਜਿਹੜੀ ਜਨਰੇਸ਼ਨ ਹੈ, ਉਹਨਾਂ ਨੂੰ ਬਹੁਤ ਘੱਟ ਪਤਾ, ਜਿਵੇਂ ਕਿ ਅੱਜ ਕੱਲ੍ਹ ਮਤਲਬ ਕਿ ਥਾਂ ਥਾਂ ਮਤਲਬ ਕਿ ਇਹ ਤੀਆਂ ਮਨਾਈਆਂ ਜਾ ਰਹੀਆਂ। ਕਿਵੇਂ ਲੱਗਦਾ ਵੀ ਬੱਚਿਆਂ ਨੂੰ ਅੱਗੇ ਨੌਲੇਜ ਮਿਲੂਗੀ?
ਬਿਲਕੁਲ ਬਿਲਕੁਲ। ਵੈਸੇ ਤਾਂ ਦੇਖੋ ਸਾਰੇ ਤਿਉਹਾਰਾਂ ਦਾ ਅੱਜ ਕੱਲ੍ਹ ਪਤਾ ਹੀ ਨਹੀਂ ਚੱਲਦਾ, ਸਭ ਨਿਕਲ ਰਹੇ ਹੈ ਮਤਲਬ ਲੋਕਾਂ ਦੀ ਲਾਈਫ ਦੇ ਵਿੱਚੋਂ। ਇੱਦਾਂ ਗੈਟ ਟੂਗੈਦਰ ਜਿਵੇਂ ਸਾਰੇ ਫਰੈਂਡ ਸਰਕਲ 'ਚ ਜਾਂ ਸਭ ਇਕੱਠੇ ਹੋ ਕੇ ਜਿਵੇਂ ਮਨਾਉਂਦੇ ਆ, ਅਤੇ I think ਇਸ ਨਾਲ ਬੱਚਿਆਂ ਨੂੰ ਥੋੜ੍ਹਾ ਪਤਾ ਲੱਗ ਰਿਹਾ ਜਿਵੇਂ, ਅਦਰਵਾਈਜ਼ ਤਾਂ ਲੱਗਦਾ ਜਿਵੇਂ ਵਿਲੁਪਤ ਹੋ ਰਹੇ ਹੈ, ਤਿਉਹਾਰਾਂ ਦਾ ਪਤਾ ਹੀ ਨਹੀਂ ਹੈਗਾ ਕਿਸੇ ਨੂੰ ਜ਼ਿਆਦਾ ਕੁਛ।
ਜੀ ਜੀ,
ਅਤੇ ਹੁਣ
ਵਧੀਆ ਗੱਲ ਹੈ। ਠੀਕ,
ਹਾਂਜੀ, ਜਿਵੇਂ ਸਭ ਮਿਲ ਕੇ ਮਨਾਉਂਦੇ ਆ, ਇੰਜੋਏ ਕਰਦੇ ਹੈ, ਪਤਾ ਲੱਗਦਾ ਤਿਉਹਾਰਾਂ ਦਾ, ਵੈਸੇ ਵੀ ਸਭ ਦਾ ਸਰਕਲ ਵੱਧਦਾ, ਬਹੁਤ ਅੱਛਾ ਲੱਗਦਾ, ਬਹੁਤ ਇੰਜੋਏ ਕਰਦੇ ਆ ਸਭ। Thank you.
thank. ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਨਿਸ਼ੀ ਸ਼ਰਮਾ।
ਜੀ, ਸੋ ਅੱਜ ਖਾਟੂ ਸ਼ਾਮ ਜੀ ਦੇ ਮੰਦਿਰ ਦੇ ਵਿੱਚ ਤੀਆਂ ਮਨਾਈਆਂ ਗਈਆਂ ਨੱਚ ਟੱਪ ਕੇ, ਸੋ ਕੀ ਕਹਿਣਾ ਤੁਹਾਡਾ?
ਬਸ ਇਹੀ ਕਹਿਣਾ ਹੈ ਕਿ ਅੱਜ ਖਾਟੂ ਸ਼ਾਮ ਮੰਦਿਰ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ ਤੇ ਅਸੀਂ ਸਭ ਨੇ ਖੂਬ ਇੰਜੋਏ ਕੀਤਾ, ਖੂਬ ਧਮਾਲਾਂ ਪਾਈਆਂ, ਕੀਰਤਨ ਵੀ ਕੀਤਾ ਪਹਿਲਾਂ, ਫਿਰ ਅਸੀਂ ਬੋਲੀਆਂ ਪਾ ਕੇ ਨੱਚੀਆਂ ਵੀ, ਝੂਲਾ ਵੀ ਝੂਲਿਆ ਤੇ ਆਪਣੀ ਸਖੀਆਂ ਸਹੇਲੀਆਂ ਦੇ ਨਾਲ ਅੱਜ ਮਿਲ ਕੇ ਬਹੁਤ ਇੰਜੋਏ ਕੀਤਾ ਜੀ।
ਜੀ, ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ ਹਾਂਜੀ, ਅੱਜ ਸਾਨੂੰ ਬਹੁਤ ਅੱਛਾ ਲੱਗਿਆ।
ਜੀ
ਇਸ ਤਰ੍ਹਾਂ ਹੀ ਚਾਹੁੰਦੇ ਹਾਂ ਕਿ ਨੈਕਸਟ ਨੈਕਸਟ ਈਅਰ, ਅਗਲੇ ਸਾਲ ਵੀ ਇਸੇ ਤਰ੍ਹਾਂ ਨਾਲ ਇਹ ਤਿਉਹਾਰ ਮਨਾਇਆ ਜਾਵੇ ਤੇ ਇਸ ਤੋਂ ਵੀ ਵੱਧ ਚੜ੍ਹ ਕੇ ਮਨਾਇਆ ਜਾਵੇ ਜੀ।
ਜੀ ਜੀ,
ਸਭ ਨੂੰ ਅੱਜ ਤੀਜ ਦੇ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ। Thank you ਜੀ।
thank you.
Thank.
ਤੁਹਾਡਾ ਕੀ ਨਾਮ ਹੈ ਜੀ?
ਰਮਨਦੀਪ ਕੌਰ ਜੀ।
ਜੀ, ਸੋ ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ ਖਾਟੂ ਸ਼ਾਮ ਜੀ ਦੇ ਮੰਦਿਰ ਦੇ ਵਿੱਚ, ਤੁਸੀਂ ਬੋਲੀਆਂ ਵੀ ਪਾਈਆਂ, ਨੱਚ ਟੱਪ ਕੇ ਬੜਾ ਇੰਜੋਏ ਕੀਤਾ,
ਹਾਂਜੀ।
ਭਜਨ ਵੀ ਗਾਏ।
ਭਜਨ ਵੀ ਗਾਏ, ਠੀਕ ਹੈ ਜੀ। ਸੋ ਜਿਹੜਾ ਤੀਆਂ ਦਾ ਤਿਉਹਾਰ ਹੈ, ਇਹਦੇ ਵਿੱਚ ਚਰਖੇ ਵੀ ਕੱਤੇ ਜਾਂਦੇ ਸੀਗੇ, ਮਧਾਣੀਆਂ ਵੀ ਰਿੜਕੀਆਂ ਜਾਂਦੀਆਂ ਸੀ। ਤੁਸੀਂ ਕਦੇ ਚਰਖਾ ਕੱਤਦੇ ਦੇਖਿਆ ਆਪਣੀ ਦਾਦੀ ਨੂੰ, ਨਾਨੀ ਨੂੰ ਜਾਂ ਕਿਸੇ ਨੂੰ ਵੀ?
ਹਾਂਜੀ, ਮੈਂ ਉਦੋਂ ਮਤਲਬ ਚਾਰ ਕੁ ਸਾਲਾਂ ਦੀ ਹੋਣੀ ਹੈ, ਜਾਂ ਚਾਰ ਸਾਲ ਤੋਂ ਬਾਅਦ ਮੈਂ ਆਪਣੀ ਜਿਹੜੀ ਮੇਰੀ ਦਾਦੀ ਸੀਗੀ, ਉਹ ਰੂਟੀਨ ਵਾਈਜ਼ ਆਪਣਾ ਜਿਹੜਾ ਹੁੰਦਾ ਪੁਰਾਣਾ ਜਿਹੜਾ ਚਰਖਾ ਸੀਗਾ, ਉਹ ਕੱਤਦੇ ਸੀਗੇ, ਉਹ 'ਤੇ ਤੰਦ ਪਾਉਂਦੇ ਸੀਗੇ, ਸੂਤ ਕੱਤਦੇ ਸੀਗੇ ਕਿ ਉਹ ਫਿਰ ਧਾਗਾ ਜਿਹੜਾ ਬਣਾਉਣ ਦੇ ਕੰਮ ਆਉਂਦਾ ਸੀਗਾ।
ਜੀ ਹਾਂਜੀ ਹਾਂਜੀ ਜੀ।
ਹਾਂਜੀ।
ਉਹ ਕਾਹਦੇ ਕੰਮ ਆਉਂਦਾ ਸੀ ਸੂਤ ਜਿਹੜਾ ਜਦੋਂ ਕੱਤਦੇ?
ਸੂਤ ਆਪਾਂ ਦਰੀਆਂ ਵਗੈਰਾ ਬਣਾਉਂਦੇ ਹਾਂ ਜੀ।
ਦਰੀਆਂ, ਹਾਂਜੀ, ਦਰੀਆਂ, ਖੇਸੀਆਂ
ਹਾਂਜੀ। ਹਾਂਜੀ, ਖੇਸ ਪੁਰਾਣੇ ਜਿਹੜੇ ਰਵਾਇਤੀ ਜਿਹੜੇ ਕੱਪੜੇ ਉਹ ਤਿਆਰ ਹੁੰਦੇ ਸੀਗੇ।
ਜੀ।
ਹਾਂਜੀ।
ਸੋ ਚਰਖੇ ਦੇ ਉੱਤੇ ਇੱਕ ਲੋਹੇ ਦੀ ਤਾਰ ਜੀ ਲੱਗੀ ਹੁੰਦੀ ਆ, ਉਹਨੂੰ ਕਹਿੰਦੇ ਕੀ ਆ?
ਤੱਕਲਾ।
ਤੱਕਲਾ ਜੀ, ਓਕੇ।
ਹਾਂਜੀ।
ਸੋ ਚਰਖੇ ਨੂੰ ਇੱਕ ਧਾਗਾ ਜਿਹਾ ਲੱਗਿਆ ਹੁੰਦਾ ਘੁਮਾਉਣ ਲਈ, ਤੱਕਲੇ ਨੂੰ ਘੁਮਾਉਣ ਦੇ ਲਈ, ਉਹਨੂੰ ਕੀ ਕਿਹਾ ਜਾਂਦਾ ਆਪਣਾ? ਹਾਂਜੀ, ਮਾਲ ਕਹਿੰਦੇ ਆ, ਠੀਕ ਹੈ ਜੀ।
ਮਾਲ ਕਹਿੰਦੇ ਆ। ਹਾਂਜੀ ਹਾਂਜੀ
ਸੋ ਤੁਸੀਂ ਦੁੱਧ ਵੀ ਰਿੜਕਦੇ ਦੇਖੇ ਹੋਣੇ ਆ, ਜਿਹੜੇ ਹੱਥਾਂ ਦੇ ਨਾਲ ਦੁੱਧ ਰਿੜਕਦੇ ਸੀ।
ਹਾਂਜੀ, ਮੇਰੇ ਨਾਨੀ ਜੀ ਰਿੜਕਦੇ ਸੀਗੇ।
ਹਾਂਜੀ।
ਸਾਡੇ ਜਿਹੜੇ ਨਾਨਕੇ ਪਿੰਡ ਨਾ ਮੱਝਾਂ ਰੱਖੀਆਂ ਹੋਈਆਂ ਸੀ, ਮੇਰੇ ਨਾਨੀ ਮਧਾਣੀ ਤੇ ਜਿਹੜੇ ਹੱਥਾਂ ਨਾਲ ਦੁੱਧ ਰਿੜਕਦੇ ਹੁੰਦੇ ਸੀ ਤੜਕੇ ਚਾਰ ਵਜੇ ਉੱਠ ਕੇ
ਚਾਟੀ ਵਿੱਚ,
ਜੀ
ਚਾਟੀ ਤੇ ਮਧਾਣੀ ਪਾ ਕੇ।
ਚਾਟੀ 'ਚ ਮਧਾਣੀ ਪਾ ਕੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਇੱਕ ਇਨੂਆ ਹੁੰਦਾ, ਉਹ ਕੀ ਹੁੰਦਾ?
ਇਨ ਇਹਨੂੰ ਐ ਜਿਹੜਾ ਉਹ ਨਾ ਸਿਰ ਤੇ ਜਦੋਂ ਆਪਾਂ ਤਸਲਾ ਵਗੈਰਾ ਰੱਖਦੇ ਆ, ਉਹ ਟਿਕਾਉਣ ਦੇ ਕੰਮ ਆਉਂਦਾ, ਉਹਦੇ ਨਾਲ ਸਾਡਾ ਬੈਲੈਂਸ ਸਿਰ ਦਾ ਪ੍ਰਿਪੇਅਰ ਹੋ ਜਾਂਦਾ ਹੈ, ਉਹਨੂੰ ਇਨੂਆ ਬੋਲਦੇ ਆ।
ਹਾਂਜੀ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ।
ਸੋ ਇੱਕ ਛੱਜ ਹੁੰਦਾ ਜੀ, ਛੱਜ, ਉਹ ਛੱਜ ਕਾਹਦੇ ਕੰਮ ਆਉਂਦਾ
ਉਹ ਵਿਆਹ 'ਚ ਵੀ ਕੰਮ ਆਉਂਦਾ ਹੈ ਤੇ ਜਿਵੇਂ ਅਸੀਂ ਕਣਕ ਛੰਡਦੇ ਹਾਂ, ਉਹ ਵੀ ਮੈਂ ਦੇਖੀ ਹੈ, ਮੈਂ ਆਪ ਅਸੀਂ ਆਪ ਛੰਡਦੇ
ਜੀ? ਹਾਂਜੀ,
ਵਿਆਹਾਂ 'ਚ ਨਾਨਕਾ
ਸੀ।
ਦਾਲਾਂ ਵਗੈਰਾ ਛੰਡਦੇ ਆ
ਮੇਲ ਤੋੜਦਾ ਹੈ।
ਨਾਨਕਾ ਉਹ ਛੱਜ ਤੋੜਨਾ ਜ਼ਰੂਰੀ ਹੁੰਦਾ ਵਿਆਹ ਵਿੱਚ।
ਜੀ।
ਹਾਂਜੀ।
ਓਕੇ। ਇਹ ਪ- ਅੱਛਾ ਜੀ, ਵਾਹ ਜੀ ਵਾਹ, ਵਾਹ ਜੀ ਵਾਹ
ਪਰ ਅੱਜ ਬਹੁਤ ਮਜ਼ਾ ਆਇਆ ਸਾਨੂੰ ਮੰਦਰ ਵਿੱਚ। ਪਹਿਲੀ ਵਾਰ ਅਸੀਂ ਇਹ ਮੰਦਰ ਵਿੱਚ ਤੀਆਂ ਮਨਾਈਆਂ, ਬਹੁਤ ਵਧੀਆ ਹੋਇਆ, ਬਹੁਤ ਜ਼ਿਆਦਾ, ਬਹੁਤ ਖੁਸ਼ੀ ਹੈ।
ਜੀ। ਓਕੇ ਜੀ, ਓਕੇ, ਵੈਰੀ ਗੁੱਡ ਜੀ, ਵੈਰੀ ਗੁੱਡ।
ਬੋਲੋ ਖਾਟੂ ਸ਼ਾਮ ਨਰੇਸ਼ ਕੀ ਜੈ।
ਠੀਕ ਹੈ ਜੀ।
ਜੈ।
ਸੋ ਇੱਕ ਬੋਲੀ ਸੁਣਾ ਦਿਓ ਕੋਈ ਵੀ।
ਕੋਠੇ ਕੋਠੇ ਆ ਜਾ ਵੀਰ ਨਾ, ਸੱਸ ਚੰਦਰੀ ਕੁੰਡਾ ਨਾ ਖੋਲੇ, ਕੋਠੇ ਕੋਠੇ ਆਈ ਵੀਰ ਨਾ, ਨੀ ਸੱਸੇ ਤੇਰੀ ਮੈਂ ਮਾਰੀ ਜੇ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ, ਸੱਸੇ ਤੇਰੀ ਮੈਂ ਮਾਰੀ ਜੇ।
ਵਾਹ ਜੀ ਵਾਹ, ਵਾਹ ਜੀ ਵਾਹ। ਸੋ ਬਹੁਤ ਵਧੀਆ। ਸੋ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਇਹ ਤੀਜ ਮਨਾਉਣ ਦੀਆਂ।
ਸ਼ੁਕਰੀਆ ਜੀ, ਧੰਨਵਾਦ ਜੀ।
Happy Teej.
Same to you.